ਪੰਜਾਬ ਦੇ ਜ਼ਿਲ੍ਹੇ ਬਠਿੰਡੇ ਦੇ ਪਿੰਡ ਟੁੰਗਵਾਲੀ ਤੋਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ। ਕਿਹਾ ਜਾ ਰਿਹਾ ਹੈ ਕਿ ਤਿੰਨ ਦਸੰਬਰ ਨੂੰ ਇਸ ਪਿੰਡ ਵਿੱਚ ਇੱਕ ਜੋੜੇ ਦਾ ਕਤਲ ਕਰ ਦਿੱਤਾ ਗਿਆ ਅਤੇ ਇਸ ਦਾ ਸਾਰਾ ਦੋਸ਼ ਉਸ ਜੋੜੇ ਦੇ ਪਰਿਵਾਰਕ ਮੈਂਬਰਾਂ ਤੇ ਹੀ ਲਗਾਇਆ ਜਾ ਰਿਹਾ ਹੈ। ਦੱਸ ਦਈਏ ਕਿ ਮ੍ਰਿਤਕ ਜਗਮੀਤ ਸਿੰਘ ਪੰਜਾਬ ਪੁਲਿਸ ਵਿੱਚ ਹੀ ਕਾਂਸਟੇਬਲ ਸਨ ਅਤੇ ਉਹਨਾਂ ਦੀ ਪਤਨੀ ਬੇਅੰਤ ਕੌਰ ਉਸੇ ਪਿੰਡ ਦੀ ਰਹਿਣ ਵਾਲੀ ਸੀ। ਬੇਅੰਤ ਕੌਰ ਜਗਮੀਤ ਇਸੇ ਪਿੰਡ ਦੇ ਰਹਿਣ ਵਾਲੇ ਸਨ ਅਤੇ ਚਾਰ ਸਾਲ ਪਹਿਲਾਂ ਹੀ ਦੋਵਾਂ ਨੇ ਪਰਿਵਾਰਕ ਮੈਂਬਰਾਂ ਦੀ ਮਰਜ਼ੀ ਖਿਲਾਫ ਕੋਰਟ ਮੈਰਿਜ ਕੀਤੀ ਸੀ। ਦੋਵਾਂ ਦੇ ਪਰਿਵਾਰ ਇਸ ਵਿਆਹ ਤੋਂ ਕਾਫੀ ਨਾਖੁਸ਼ ਸਨ। ਬੇਅੰਤ ਕੌਰ ਇੱਕ ਸਾਲ ਤੋਂ ਆਪਣੇ ਨਾਨਕੇ ਘਰ ਹੀ ਰਹਿ ਰਹੀ ਸੀ ਅਤੇ ਐਤਵਾਰ ਰਾਤ ਨੂੰ ਕਰੀਬ ਨੌਂ ਵਜੇ ਜਦੋਂ ਜਗਮੀਤ ਸਿੰਘ ਆਪਣੀ ਪਤਨੀ ਨੂੰ ਨੂੰ ਮਿਲਣ ਪਹੁੰਚੇ ਤਾਂ ਇਸ ਤੋਂ ਗੁੱਸੇ ਵਿੱਚ ਆ ਕੇ ਬੇਅੰਤ ਕੌਰ ਦੇ ਭਰਾ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਜਗਮੀਤ ਸਿੰਘ ਤੇ ਤੇਜ਼ ਧਾਰਦਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਆਓ ਜਾਣਦੇ ਹਾਂ ਇਸ ਪੂਰੇ ਮਾਮਲੇ ਤੇ ਬਠਿੰਡਾ ਦੇ ਐਸਐਸਪੀ ਜਸਬੀਰ ਸਿੰਘ ਗਿੱਲ ਨੇ ਕੀ ਕਿਹਾ।
ਵਿਆਹ ਕਰਾਇਆ ਸੀਗਾ ਔਰ ਵਿਆਹ ਜਿਹੜਾ ਸੀਗਾ, ਜਿੱਥੋਂ ਜਿੱਥੋਂ ਦੀ ਉਹ ਕੁੜੀ ਸੀ, ਉਹ ਚਾਰ ਸੌ ਗਜ ਪਰੇ ਘਰ ਸੀਗਾ। ਸੋ ਇਹਦਾ ਜਿਹੜਾ ਭਰਾ ਸੀਗਾ ਕੁੜੀ ਦਾ, ਉਹ ਇਹ ਮਹਿਸੂਸ ਕਰਦਾ ਸੀਗਾ ਵੀ ਉਸ ਪਰਿਵਾਰ ਦੇ ਨਾਲ ਸਾਡਾ ਮਿਲਵਰਤਨ ਤੇ ਅਸੀਂ ਉਸੇ ਪਿੰਡ ਦੇ ਰਹਿਣ ਵਾਲੇ ਹਾਂ, ਤੇ ਇਹਨੇ ਇਸ ਮੁੰਡੇ ਦੇ ਨਾਲ ਹੀ ਕਿਉਂ ਮਤਲਬ ਉਹ ਵਿਆਹ ਕਰਾਇਆ। ਤੇ ਸੀਗੀ ਇਹਨਾਂ ਦੀ ਲਵ ਮੈਰਿਜ, ਬਾਅਦ ਚ ਇਹਨਾਂ ਨੇ ਕੋਰਟ ਮੈਰਿਜ ਵੀ ਕਰ ਲਈ। ਬਟ ਕੁੜੀ ਜਿਹੜੀ ਸੀਗੀ, ਉਦੋਂ ਮਾਂ ਪਿਓ ਨੇ ਸਮਝਾਇਆ ਵੀ ਤੇਰੀ ਇੱਕ ਛੋਟੀ ਭੈਣ ਦਾ ਵੀ ਵਿਆਹ ਵਾ, ਵੀ ਨਹੀਂ ਤੇ ਕਿਸੇ ਨੇ ਉਹਦਾ ਰਿਸ਼ਤਾ ਨਹੀਂ ਲੈਣਾ, ਵੀ ਤੂੰ ਅਜੇ ਉਹਨਾਂ ਦੇ ਘਰ ਨਾ ਜਾ ਤੇ ਸਾਡੇ ਕੋਲ ਹੀ ਸਾਡੇ ਘਰ ਰਹਿ। ਸੋ ਉਹ ਕੁੜੀ ਇਹਨਾਂ ਦੇ ਆਪਦੇ ਮਾਂ ਪਿਓ ਦੇ ਕੋਲ ਰਹਿਣ ਲੱਗ ਗਈ ਤੇ ਉਹਨਾਂ ਨੇ ਕਿਹਾ ਵੀ ਅਜੇ ਮੁੰਡੇ ਨੂੰ ਨਾ ਮਿਲ ਜਿੰਨਾ ਚਿਰ ਅਸੀਂ ਛੋਟੀ ਕੁੜੀ ਦਾ ਆਪਣੀ ਦਾ ਵਿਆਹ ਨਹੀਂ ਕਰ ਦਿੰਦੇ। ਸੋ ਇਹ ਲ- ਜਿਹੜੀ ਲੜਕੀ ਵਿਆਹੀ ਸੀਗੀ, ਜਿਹਨੇ ਕੋਰਟ ਮੈਰਿਜ ਕਰਾਈ ਸੀ ਸਾਡੇ ਜਿਹੜਾ ਮੁੰਡਾ ਕਾਂਸਟੇਬਲ ਸੀਗਾ ਉਹਦੇ ਨਾਲ, ਇਹ ਆਪਦੇ ਮਾਂ ਪਿਓ ਦੇ ਘਰ ਰਹਿਣ ਲੱਗ ਗਈ। ਔਰ ਉਹ ਜਿਹੜਾ ਮੁੰਡਾ ਸੀਗਾ, ਉਹ ਰਾਤ ਬਰਾਤੇ ਜਾਂ ਹਨੇਰੇ ਸਵੇਰੇ ਆ ਬੀਇੰਗ ਅ ਵਾਈਫ ਆਪਦੀ ਉਹਨੂੰ ਮਿਲਣ ਮੁਲਣ ਜਾਂਦਾ ਰਹਿੰਦਾ ਕਈ ਵਾਰ ਕੰਧ ਕੁੰਧ ਟੱਪ ਕੇ। ਔਰ ਉਹ ਕੱਲ੍ਹ ਜਦੋਂ ਰਾਤ ਨੂੰ ਕਿਤੇ ਮੁੰਡਾ ਆਪਦੀ ਵਾਈਫ ਨੂੰ ਉੱਥੇ ਮਿਲਣ ਲੱਗਿਆ ਤੇ ਉੱਥੇ ਕਾਰ ਜਿਹੜੀ ਸੀਗੀ ਘਰ ਦੀ ਇੱਕ ਸਾਈਡ ਹਨੇਰੇ ਤੇ ਲੱਗੀ ਸੀ। ਜਿਹੜਾ ਕੁੜੀ ਦਾ ਭਰਾ ਸੀਗਾ, ਉਹ ਕਿਸੇ ਨੂੰ ਇੰਜੈਕਸ਼ਨ ਲਾਉਣ ਲਈ ਰਾਤ ਘਰੋਂ ਨਿਕਲਿਆ ਤਾਂ ਉਹਨੇ ਇਹਨਾਂ ਦੋਵਾਂ ਨੂੰ ਵੇਖ ਲਿਆ। ਔਰ ਇਹ ਸਾਰਾ ਪਰਿਵਾਰ ਇੱਕ ਹੀ ਜਿਵੇਂ ਪਰਿਵਾਰ ਹੁੰਦਾ ਵਾ, ਇੱਕ ਵਿਹੜਾ ਦੇ ਵਿੱਚ ਤਿੰਨ ਚਾਰ ਘਰ ਇਕੱਠੇ, ਸੋ ਚਾਚੇ ਤਾਇਆਂ ਦੇ ਘਰ ਇੱਕੋ ਹੀ ਕੰਪਾਊਂਡ ਦੇ ਵਿੱਚ ਸੀਗੇ। ਸੋ ਉਹਨੇ ਜਦੋਂ ਜਾ ਕੇ ਘਰੇ ਰੌਲਾ ਪਾਇਆ, ਉੱਥੋਂ ਉਹਨੇ ਕੱਸੀ ਚੱਕ ਲਈ, ਇਹਦੇ ਚਾਚੇ ਨੇ ਵੀ ਇੱਕ ਹਥਿਆਰ ਚੁੱਕ ਲਿਆ, ਜਿਵੇਂ ਡਾਂਗ ਸੀਗੀ, ਇੱਕ ਨੇ ਰੋਡ ਚੁੱਕ ਲਈ ਚਾਚੇ ਦੇ ਮੁੰਡੇ ਨੇ। ਤੇ ਜਦੋਂ ਉੱਠ ਕੇ ਨਿਕਲ ਕੇ ਭੱਜਣ ਲੱਗਾ, ਇਹਨੂੰ ਉਹਨੂੰ ਥਾਂ ਤੇ ਮਾਰਤਾ ਕੱਸੀਆਂ ਮਾਰ ਕੇ, ਤੇ ਆਪਦੀ ਜਿਹੜੀ ਕੁੜੀ ਸੀਗੀ ਉਹਨੂੰ ਵੀ ਮਾਰਤਾ। ਸੋ ਇਹਦੇ 'ਚ ਜਿਹੜਾ ਡਾਕਟਰ ਆ ਬਲਕਰਨ ਸਿੰਘ ਆ, ਜਿਹੜਾ ਆਰਐਮਪੀ ਡਾਕਟਰ ਆ, ਕੁੜੀ ਦਾ ਭਰਾ ਉਹ, ਤੇ ਇਹਦਾ ਜਿਹੜਾ ਚਾਚਾ ਵਾ ਕਿਰਪਾਲ ਸਿੰਘ, ਉਹ ਅਸੀਂ ਫੜ ਲਏ। ਤੇ ਤੀਜਾ ਜਿਹੜਾ ਦੋਸ਼ੀ ਆ ਚਾਚੇ ਇਹਦੇ ਚਾਚੇ ਦਾ ਮੁੰਡਾ, ਉਹ ਹੀ ਸਟਿਲ ਐਟ ਲਾਰਜ, ਸਾਡੀਆਂ ਪਾਰਟੀਆਂ ਉਹਦੇ ਮਗਰ ਆ, ਉਹ ਵੀ ਅਸੀਂ ਜਲਦ ਤੋਂ ਜਲਦ ਹੀ ਅਰੈਸਟ ਕਰ ਲਵਾਂਗੇ।